ਹਾਏ ਚੱਲਦੇ ਟਰੈਂਡ ਪਏ, ਹੁੰਦੇ ਹਾਏ ਐਂਡ ਪਏ। WhatsApp ਇੱਕ ਮੈਸੇਜ ਦੋ ਥਾਈਂ ਹੁੰਦੇ ਸੈਂਡ ਪਏ। ਕੱਲੇ ਹੀ ਚੰਗੇ Boha_wala, ਕੀ ਲੈਣਾ ਸੀ ਸੀਰਾਂ ਤੋਂ। ਲੱਭ ਲੈ ਕੋਈ ਸ਼ੌਂਕਾਂ ਦੀ ਹਾਏ ਪੱਟੀ ਅੜਿਆ, ਕੀ ਮੰਗਦਾ ਏ ਫ਼ੱਕਰ ਫ਼ਕੀਰਾਂ ਤੋਂ। ਲੱਭ ਲੈ ਕੋਈ ਮਜਾਜਾਂ ਦੀ ਪੱਟੀ ਅੜਿਆ, ਕੀ ਮੰਗਦਾ ਏ ਫ਼ੱਕਰ ਫ਼ਕੀਰਾਂ ਤੋਂ। ਆਪਣਾ ਲਿਖਿਆ ਹੋਇਆ Song ਹੈ ਵੀਰੇ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟਸ ਕਰਿਓ, ਲਾਈਕ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਆਪਣਾ YouTube channel subscribe ਕਰਿਓ। ਤੁਹਾਡੇ ਤੇ ਮਾਣ ਆ, ਤੁਸੀਂ ਸਾਡਾ ਪਿਆਰ ਹੋ, ਤੁਸੀਂ ਤੁਹਾਡਾ ਤੁਸੀਂ ਸਾਡਾ ਮਾਣ ਹੋ। ਰੱਬ ਰਾਖਾ, ਜਿਉਂਦੇ ਵਸਦੇ ਰਹੋ।